ਚੋਰੀ, ਚੋਰੀ, ਚੋਰੀ! ਪੰਜਾਬ ਦੇ ਥਾਣੇ 'ਚ ਹੀ ਹੋ ਗਈ ਚੋਰੀ। ਹੁਣ ਪੁਲਿਸ ਨੂੰ ਪਈਆਂ ਭਾਜੜਾਂ ਕਿ ਕੌਣ ਕਰ ਗਿਆ ਚੋਰੀ। ਦਰਅਸਲ ਇਹ ਖਬਰ ਪੰਜਾਬ ਦੀ ਹੈ, ਪੰਜਾਬ ਦੇ ਬਰਨਾਲਾ ਥਾਣੇ ਦੀ ਹੈ, ਜਿੱਥੇ ਇਸ ਪੁਲਿਸ ਮੁਲਾਜ਼ਮ ਨੂੰ ਪੁਲਿਸ ਨੇ ਹੀ ਚੱਕ ਲਿਆ ਔਰ ਚੱਕਿਆ ਕਿਉਂ, ਉਹ ਵੀ ਦੱਸਦੇ ਹਾਂ। ਦਰਅਸਲ ਮਾਡਲ ਪੁਲਿਸ ਸਟੇਸ਼ਨ ਥਾਣਾ ਸਿਟੀ ਬਰਨਾਲਾ ਦਾ ਉਹ ਹਾਲ ਹੋ ਗਿਆ ਏ ਕਿ ਪੁਲਿਸ ਵੀ ਪਰੇਸ਼ਾਨ ਹੋ ਗਈ, ਕਿਉਂਕਿ ਥਾਣੇ ਦੇ ਮਾਲਖਾਨੇ ਦੇ ਵਿੱਚ ਪੈਸਾ ਤੇ ਸਮਾਨ ਚੋਰੀ ਹੋ ਗਿਆ। ਯਾਨੀ ਕਿ ਥਾਣੇ ਦੇ ਮਾਲਖਾਨੇ 'ਚ ਉਹ ਪੈਸਾ ਤੇ ਉਹ ਸਮਾਨ ਰੱਖਿਆ ਜਾਂਦਾ ਹੈ ਜੋ ਵੱਖ-ਵੱਖ ਕੇਸਾਂ 'ਚ ਜ਼ਬਤ ਹੁੰਦਾ ਹੈ, ਤੇ ਇਸ ਥਾਣੇ ਦੇ ਮਾਲਖਾਨੇ 'ਚੋਂ ਮਾਲ ਗਾਇਬ ਹੋਇਆ ਤੇ ਜਦੋਂ ਚੈਕਿੰਗ ਹੋਈ, ਯਾਨੀ ਕਿ ਰੂਟੀਨ ਦੇ ਵਿੱਚ ਜਦੋਂ ਹਿਸਾਬ ਕਿਤਾਬ ਲਾਇਆ ਜਾਂਦਾ ਸਟਾਕ ਦਾ, ਤੇ ਪਤਾ ਲੱਗਿਆ ਕਿ ਭਾਈ ਇੱਥੇ ਤਾਂ ਪੈਸੇ ਵੀ ਖਾਲੀ ਹੋ ਗਏ ਨੇ ਤੇ ਮਾਲ ਵੀ ਕੋਈ ਨਾ ਕੋਈ ਕੱਢ ਕੇ ਲਿਜਾ ਰਿਹਾ। ਬਸ ਫੇਰ ਕੀ ਸੀ, ਇਸ ਮਾਮਲੇ ਦੀ ਪੜਤਾਲ ਸ਼ੁਰੂ ਕੀਤੀ। ਸੋ ਇਲਾਕੇ ਦੇ ਡੀਐਸਪੀ ਸਤਵੀਰ ਸਿੰਘ ਬੈਂਸ ਨੇ ਇਸ ਦੀ ਪੜਤਾਲ ਕੀਤੀ ਤਾਂ ਹੈਰਾਨ ਰਹਿ ਗਏ। ਜੇਕਰ ਇਹਨਾਂ ਦੇ ਦਾਅਵੇ ਨੂੰ ਸਹੀ ਮੰਨੀਏ ਤੇ ਇਸ ਚੋਰੀ ਦੀ ਵਾਰਦਾਤ ਨੂੰ ਕਿਸੇ ਹੋਰ ਨੇ ਨਹੀਂ, ਬਲਕਿ ਥਾਣੇ 'ਚ ਹੀ ਤੈਨਾਤ ਮੁਲਾਜ਼ਮ ਨੇ ਹੀ ਅੰਜਾਮ ਦਿੱਤਾ ਸੀ। ਹੁਣ ਫਿਲਹਾਲ ਪੁਲਿਸ ਨੇ ਇਸ ਮੁਲਾਜ਼ਮ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਡੀਐਸਪੀ ਸਾਹਿਬ ਪੂਰੀ ਕਹਾਣੀ ਦੱਸ ਰਹੇ ਨੇ ਕਿਵੇਂ ਥਾਣੇ 'ਚ ਹੀ ਹੋ ਗਈ ਸੀ ਚੋਰੀ। ਫਿਲਹਾਲ ਤੁਸੀਂ ਆਪ ਹੀ ਦੇਖ ਲਵੋ ਕੀ ਹੈ ਪੂਰਾ ਮਾਮਲਾ।
ਇਹ ਜੀ ਮਿਤੀ 1/8/2025 ਨੂੰ ਇੱਕ ਥਾਣੇ ਸਿਟੀ ਬਰਨਾਲਾ ਵਿੱਚ ਇੱਕ FIR ਦਰਜ ਹੋਈ ਸੀ, ਜਿਹਦੇ ਵਿੱਚ ਕਿ ਸਾਡੇ ਇੱਥੇ ਥਾਣਾ ਸਿਟੀ ਬਰਨਾਲਾ 'ਚ CCTNS ਦੇ ਉੱਤੇ ਇੱਕ ਤੈਨਾਤ ਸੀ ਕਾਂਸਟੇਬਲ ਹਰਪ੍ਰੀਤ ਸਿੰਘ। ਇਹਦੇ ਵੱਲੋਂ ਥਾਣੇ ਦੇ ਮਾਲ ਮੁਕੱਦਮੇ ਦੇ ਵਿੱਚ ਕੁਛ ਕੈਸ਼ ਵਗੈਰਾ ਜਿਹੜਾ ਚੋਰੀ ਕੀਤਾ ਗਿਆ ਸੀ ਅਤੇ ਜਦੋਂ ਉਹਦੇ ਵਿੱਚ ਕੁਛ ਖਾਮੀਆਂ ਪਾਈਆਂ ਗਈਆਂ ਤਾਂ ਜਦੋਂ ਅਸੀਂ ਚੈਕਿੰਗ ਸਟਾਰਟ ਕੀਤੀ ਤਾਂ ਇਹ ਆਪਣੀ ਡਿਊਟੀ ਤੋਂ ਜਿਹੜਾ ਫਰਾਰ ਹੋ ਗਿਆ ਸੀ, ਐਬਸੈਂਟ ਹੋ ਗਿਆ ਸੀ। ਸੋ ਉਹਦੀ ਜਿਹੜੀ ਸ਼ਮੂਲੀਅਤ ਨੂੰ ਦੇਖਦੇ ਹੋਏ FIR number 346 ਮਿਤੀ 1/8/2025 ਅਧੀਨ ਧਾਰਾ 331(4) ਤੇ 306 BNS ਥਾਣਾ ਸਿਟੀ ਬਰਨਾਲਾ ਦਰਜ ਕਰ ਲਈ ਗਈ ਸੀ ਅਤੇ ਉਦੋਂ ਤੋਂ ਹੀ ਇਹ ਫਰਾਰ ਚੱਲਿਆ ਆ ਰਿਹਾ ਸੀ ਅਤੇ ਹੁਣ ਇਹਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ। ਇਹਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲਿਆ ਗਿਆ 14 ਤਰੀਕ ਤੱਕ। ਇਹਦੀ ਫਰਦਰ ਤਫਤੀਸ਼ ਜਾਰੀ ਹੈ। ਜੋ ਵੀ ਇਹਦੇ ਵੱਲੋਂ ਸਮਾਨ ਚੋਰੀ ਕੀਤਾ ਗਿਆ, ਕੈਸ਼ ਨਗਦੀ ਵਗੈਰਾ, ਉਹ ਇਹ ਤੋਂ ਰਿਕਵਰ ਕਰਾਇਆ ਜਾਏਗਾ। ਇਹ ਜੀ ਵੱਖ-ਵੱਖ ਮੱਦਾਂ, ਜਿਵੇਂ ਸਾਡੇ ਮਾਲ ਮੁਕੱਦਮੇ ਦੇ ਵਿੱਚ ਮੱਦਾਂ ਹੁੰਦੀਆਂ ਨੇ, ਐਗਜ਼ੈਕਟ ਫਿਗਰ ਨਹੀਂ ਹਲੇ ਮੈਂ ਦੱਸ ਸਕਦਾ ਕਿਉਂਕਿ ਉਹ ਅਸੀਂ ਉਹਨੂੰ ਸਾਰੇ ਕੰਪਾਈਲ ਕਰ ਰਹੇ ਹਾਂ, ਚੈੱਕ ਕਰ ਰਹੇ ਹਾਂ। ਜਿਵੇਂ ਜਿਵੇਂ ਉਹਦੀ ਪੁੱਛਗਿੱਛ ਦੇ ਵਿੱਚ ਸਾਹਮਣੇ ਆਏਗਾ ਤਾਂ ਅਸੀਂ ਉਹਨੂੰ ਮਾਲ ਮੁਕੱਦਮੇ ਦੇ ਨਾਲ, ਸਾਡਾ ਇੱਕ ਰਜਿਸਟਰ ਨੰਬਰ 19 ਹੁੰਦਾ, ਉਹਦੇ ਨਾਲ ਟੈਲੀ ਕਰਾਂਗੇ ਅਤੇ ਉਹ ਫਿਗਰ ਸਾਹਮਣੇ ਆਏਗੀ। ਇਹਨੂੰ 14 ਤਰੀਕ ਤੱਕ ਰਿਮਾਂਡ 'ਤੇ ਲਿਆ ਗਿਆ ਜੀ। ਬਿਲਕੁਲ, ਕੋਈ ਵੀ ਇਹੋ ਜਿਹਾ ਕੋਈ ਕਾਰਵਾਈ ਕਰਦਾ, ਉਹ ਮਹਿਕਮੇ ਪੁਲਿਸ ਦੇ ਨਾਲ ਗੱਦਾਰੀ ਸਮਝਿਆ ਜਾਂਦਾ। ਉਹਦੇ ਖਿਲਾਫ ਜਿਹੜਾ ਕ੍ਰਿਮੀਨਲ ਕੇਸ ਆ, ਉਹ ਤਾਂ ਅਸੀਂ ਦਰਜ ਕਰਦੇ ਹੀ ਹਾਂ। ਜੋ ਮਹਿਕਮਾ ਵੱਲੋਂ ਕਾਰਵਾਈ ਹੈ, ਅਨੁਸ਼ਾਸਨ ਦੀ ਕਾਰਵਾਈ, ਡਿਪਾਰਟਮੈਂਟਲ ਇਨਕੁਆਇਰੀ, ਉਹ ਵੀ ਇਨੀਸ਼ੀਏਟ ਕਰੇਗੀ ਅਤੇ ਸਖਤ ਤੋਂ ਸਖਤ ਸਜ਼ਾ ਵੀ ਦਿੱਤੀ ਜਾਏਗੀ। ਇਹ ਜਿਹੜਾ ਸਾਡਾ ਕੋਂਸਟੇਬਲ ਸੀ ਹਰਪ੍ਰੀਤ ਸਿੰਘ, ਇਹ ਭਗੌੜਾ ਸੀ। ਇਹਦੀ ਤਨਖਾਹ ਵੀ ਅਸੀਂ ਉਦੋਂ ਤੋਂ ਹੀ ਬੰਦ ਕਰ ਰੱਖੀ ਸੀ ਅਤੇ ਸਖਤ ਤੋਂ ਸਖਤ ਕਾਰਵਾਈ ਅਸੀਂ ਇਹਦੇ ਖਿਲਾਫ ਕਰਾਂਗੇ। ਇਹ ਕੋਂਸਟੇਬਲ ਸੀ, ਕਰੀਬ 8 ਸਾਲ ਇਹਦੀ ਨੌਕਰੀ ਸੀ ਅਤੇ ਭਦੌੜ ਦਾ ਰਹਿਣ ਵਾਲਾ ਸੀ ਅਤੇ ਇਹਦੇ ਵੱਲੋਂ ਇਹ ਜਿਹੜਾ ਕਾਰਵਾਈ ਕੀਤੀ ਗਈ ਆ, ਇਹਦੇ ਖਿਲਾਫ ਅਸੀਂ FIR ਵੀ ਦਰਜ ਕੀਤੀ ਆ, ਇਹਦੀ ਸੈਲਰੀ ਵੀ ਬੰਦ ਕੀਤੀ ਆ ਅਤੇ ਇਸ ਦੇ ਨਾਲ ਅਸੀਂ ਵਿਭਾਗੀ ਕਾਰਵਾਈ ਵੀ ਕਰ ਰਹੇ ਹਾਂ।